ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਅੱਜ ਸਵੇਰ ਦਾ ਵੈਦਰ ਜੀ ਗੁੱਡ, ਮੀਂਹ ਪੈ ਰਿਹਾ, ਜਾਣੀ ਆਇਆ ਝੱਟਾਂ 'ਚ। ਹਜੇ ਸਾਉਣ ਦਾ ਮਹੀਨਾ ਚੜ੍ਹਨਾ ਹੈ ਤੇ ਸਾਉਣ ਵਾਲੇ ਛਰਾਟੇ ਜੇ ਪੈਣੇ ਸ਼ੁਰੂ ਹੋ ਗਏ। ਕਦੇ ਆ ਗਿਆ, ਕਦੇ ਭੱਜ ਗਿਆ, ਕਦੇ ਆ ਗਿਆ, ਕਦੇ ਭੱਜ ਗਿਆ। ਹੁਣ 1 ਮਿੰਟ ਪਹਿਲਾਂ ਮੀਂਹ ਪੈ ਕੇ ਹਟਿਆ ਜੀ, ਪੂਰਾ ਐਨ ਮੀਂਹ ਗਿਰਦਾ ਸੀ। ਤੇ ਇੱਧਰ ਨੂੰ ਦੇਖ ਕੇ ਜੀ, ਹਰਿਆਈ ਕਿੰਨੀ ਨੂੰ ਦੇਖ ਕੇ ਤਾਂ ਦਿਲ ਲੱਗਦਾ ਵੀ ਸਵਰਗ 'ਚ ਬੈਠੇ ਆ। ਸਾਰੇ ਦਰਖਤ ਦਰੁਖਤਾਂ ਪਰ ਪੱਤੇ ਹਰੇ, ਜਾਮਣਾਂ ਪਰ ਕਿਆ, ਇੱਧਰ ਜੀਰੀ ਵੀ ਹਰਿਆਈ ਲੱਗੀ ਮਾਰਨ ਪੂਰੀ। ਤੇ ਕਦੇ ਗਿਟਾਰਾਂ ਦੀ ਆਵਾਜ਼ ਪੈਂਦੀ ਕੰਨਾਂ 'ਚ, ਕਦੇ ਕੌਆਂ ਦੀ, ਆਹ ਟਟੀਹਰੀ ਵੀ ਵਿੱਚ ਨੂੰ ਬੋਲਦੀ ਫਿਰਦੀ ਆ। ਤੇ ਹੁਣ ਪ੍ਰੋਗਰਾਮ ਹੈਗਾ ਜੀ ਐਂ ਵੀ ਸਾਜਰੇ ਸਾਜਰੇ ਅੱਜ ਕੰਮ ਨਿਬੇੜਨਾ ਤੇ ਅੱਜ ਪ੍ਰੋਗਰਾਮ ਬਣਾਇਆ ਵਾ ਜੀ, ਅਸੀਂ ਜਾ ਕੇ ਆਉਣਾ ਇੱਧਰ ਨਵਾਂ ਸ਼ਹਿਰ ਕਿ ਨਹੀਂ। ਉਹ ਦੇਖਦੇ ਆ ਵੀ ਸਾਡਾ ਪ੍ਰੋਗਰਾਮ ਸਿਰੇ ਚੜ੍ਹਦਾ ਕਿ ਨਹੀਂ ਚੜ੍ਹਦਾ। ਉਹ ਪੀੜ੍ਹੀ ਮੈਨੂੰ ਚਾਹੀਦੀ ਹੈ ਜੀ, ਇਹ ਪੀੜ੍ਹੀ ਜੇ ਮੈਂ ਕਿਸੇ ਵਜ੍ਹਾ ਤੇ ਰੱਖੀ ਹੋਊਗੀ। ਪੀੜ੍ਹੀ ਚੋਰ ਨਹੀਂ ਹੈਗਾ, ਜੇ ਮੀਂਹ 'ਚ ਭਿੱਜਦੀ ਦੀ ਪਈ। ਛੱਤ ਤਾਂ ਦੇਖੀ ਨਹੀਂ ਹੈਗੀ ਤੁਸੀਂ।
ਮੈਂ ਵੀ ਆਪਣੇ ਕੱਪੜੇ ਧੋਣੇ, ਮੀਂਹ ਆਈ ਜਾਂਦਾ ਇੱਕ ਤਾਂ।
ਮਿਲੋ ਜੀ ਉੱਧਰ, ਉਹਨਾਂ ਨੇ ਮਸ਼ੀਨ ਕੱਲ੍ਹ ਲੱਗੀ ਨਹੀਂ ਹੈਗੀ ਜੀ।
ਕੱਲ ਵੀ ਮੀਂਹ ਪੈਂਦਾ ਤਾ।
ਕੱਲ ਮੀਂਹ ਆ ਗਿਆ ਤਾਂ।
ਕੱਲ ਵੀ ਮੀਂਹ ਪੈਂਦਾ ਤਾ।
ਫਿਰ ਮੀਂਹ ਤਾਂ ਅੱਜ ਵੀ ਪੈਂਦਾ ਜੀ।
ਫਿਰ ਹੁਣ ਅੱਜ ਲਾਉਣੀ ਪੈਣੀ ਹੈ, ਮਜਬੂਰੀ ਹੈ, ਕਿਉਂਕਿ ਬਹੁਤ ਹੋ ਜਾਣਾ।
ਅੱਜ 2 ਦਿਨ ਤੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਜੇ ਕੱਲ ਦੀ ਵੀਡੀਓ 'ਚ ਇਹ ਕਹਿ ਕੇ ਹਟਿਆ ਵੀ ਮੈਂ ਨਾਰੀਅਲ ਪਾਣੀ ਪੀਆ ਕਰਨਾ ਹੈ, ਫਿਰ ਇਹ ਚਾਹ ਲਿਆਏ।
ਹੁਣ ਗਲਾਸ ਐਂ ਢੱਕਦੇ ਆਪਣੇ ਆਪ 'ਚ ਵੀ ਦੱਸੋ, ਪਤਾ ਨਹੀਂ ਲੱਗਣਾ ਵੀ ਗਲਾਸ
ਮੈਨੂੰ ਨਹੀਂ ਦਿੱਤੀ, ਮੈਨੂੰ ਨਹੀਂ ਦਿੱਤੀ।
ਨਹੀਂ, ਇਹ ਨਾਰੀਅਲ ਪਾਣੀ ਆ ਦੇਖ।
ਮੈਨੂੰ ਨਹੀਂ ਦਿੱਤੀ ਚਾਹ।
ਜਿਹੜਾ ਵਿੱਕੀ ਬੋਰੀ ਲੈ ਕੇ ਆਇਆ ਤਾਂ ਨਾਰੀਅਲ।
ਓਹੋ, ਇਹ ਮੈਨੂੰ ਲੈ ਕੇ ਆਏ ਆ।
ਸੰਦੀਪ, ਮੈਂ ਹੋਰ ਲਿਆ ਦੂੰਗੀ, ਪਈ ਆ। ਜਿਹੜਾ ਨਾਰੀਅਲ ਪਾਣੀ ਦਾ ਥੈਲਾ ਲੈ ਕੇ ਆਇਆ ਤਾਂ ਇਹ ਨਾਰੀਅਲਾਂ ਦਾ, ਉਹ ਚੋਂ ਇੱਕ ਲਿਆਈ ਮੈਂ।
ਹਾਂ। ਮੈਨੂੰ ਇਹ ਦੱਸੋ ਵੀ ਮੇਰੇ ਕੋਲ ਟਾਈਮ ਕਿਹੜਾ ਤਾਂ ਜਿਹੜੀ ਕੱਲ ਸਾਰੀ ਦਿਹਾੜੀ ਤਾਂ ਡੈਡੀ ਨਾਲੇ ਨਿਕਲ ਗਈ ਸਾਡੀ, ਤੇ ਉਹ ਡੈਡੀ ਦੀ ਗੱਲ ਵਿੱਚੇ ਰਹਿ ਗਈ।
ਟਾਈਮ ਟੂਮ ਦਾ
ਡੈਡੀ ਬਾਰੇ ਤਾਂ ਅਸੀਂ ਕੋਈ ਪਰੇ ਵੀਡੀਓ 'ਚ ਕੁਛ ਦੱਸਿਆ ਨਹੀਂ, ਉਹ ਹੋਰੇ ਨੱਠ ਭੱਜਾਂ 'ਚ ਫਿਰੀ ਗਏ।
ਮੈਂ ਕਰਨ ਦਾ ਆਸ਼ੀਰਵਾਦ
ਬਾਅਦ। ਤੇ ਜਿਹੜਾ ਡੈਡੀ ਦਾ ਜੀ, ਉਹਦਾ ਹਸਪੀਟਲ ਦੇ ਵਿੱਚ ਡਾਕਟਰ ਨੂੰ ਅਸੀਂ ਮਿਲ ਕੇ ਆਏ। ਡਾਕਟਰ ਨੇ ਦੋ ਤਿੰਨ ਕਰੇ ਡੈਡੀ ਦੇ ਟੈਸਟ। ਬੈਠੂਗਾ ਕਿੱਥੇ ਮੈਂ ਹੁਣ?
ਕਿੰਨੀ ਮਿੱਠੀ ਚਾਹ ਹੈ।
ਫਿਰ ਤੂੰ ਜ਼ਰੂਰੀ ਪੀਣੀ ਜਾਂ ਪੀਂਦਾ ਤਾਂ ਹੈ ਨਹੀਂ।
ਕਹਿੰਦਾ ਕਿੰਨੀ ਮਿੱਠੀ ਚਾਹ।
ਚਾਹ ਮਿੱਠੀ ਹੁੰਦੀ ਆ। ਹੋ ਜਾ ਉਧਰ ਨੂੰ ਪੁੱਤ, ਘੁੰਮ ਜਾ।
ਆ ਜਾ।
ਮੇਰੀ ਗੱਲ ਸੁਣ, ਜਾਂ ਪ੍ਰਸਾਦਾ ਦਹੀਂ ਨਾਲ ਛਕ ਲਿਆ ਨਾ, ਉਹਦੇ ਉੱਪਰ ਨੂੰ ਚਾਹ ਨਹੀਂ ਪੀਦੀ ਹੁੰਦੀ।
ਅੱਜ ਬਸ ਇਹ ਕਿਹੜੇ ਇੱਥੇ ਪੀਂਦਾ ਹੈ? ਕਿਤੇ ਕਿਤੇ 10-15 ਦਿਨ ਬਾਅਦ।
ਉਹ ਅੱਜ ਇਹ ਕਹਿਣਾ ਵੀ ਮਾਸੀ ਨੂੰ ਦਿੱਤੀ ਨਹੀਂ, ਮੰਮੀ ਨੇ ਮੈਨੂੰ ਦੇ ਦੇਣੀ ਆ, ਉਹ ਟੈਸਟਿੰਗ ਤੇ ਆ।
ਚੱਲ ਕੋਈ।
ਡਾਕਟਰ ਨੇ ਜੀ ਰਿਜ਼ਲਟ ਦਿੱਤਾ ਜਿਹੜਾ, ਉਹ ਕਹਿੰਦਾ ਵੀ ਜਿਹੜੀ ਇਹ ਸਵੈਲਿੰਗ ਆ ਰਹੀ ਹੈ ਵੀ ਅੰਦਰ ਕੋਈ ਨਾ ਕੋਈ ਫਾਲਟ ਤਾਂ ਹੈਗਾ ਹੀ ਆ, ਵੀ ਇਹਦੇ ਵਾਸਤੇ ਮੈਂ ਦਵਾਈ ਦੇ ਦਿੰਦਾ।
ਤੇ ਇੱਕ ਦੋ ਕੁ ਉਹਨਾਂ ਨੇ ਮਤਲਬ ਬਾਥਰੂਮ ਦੇ ਫਲੋ ਦੇ ਟੈਸਟ ਵੀ ਕੀਤੇ ਉਹਨਾਂ ਨੇ, ਤੇ ਉਹ ਕਹਿੰਦੇ ਵੀ ਬਿਲਕੁਲ ਓਕੇ ਐਕੂਰੇਟ ਆ, ਜੋ ਹੈ ਉਮਰ ਦੇ ਵਿੱਚ ਚਾਹੀਦਾ ਸਾਨੂੰ ਉਹ ਬਿਲਕੁਲ ਸਹੀ ਹੈ,
ਹੂੰ
ਐਂ ਕਰਦੇ ਇੱਧਰ ਵੀ, ਐਂ ਕਰਦੇ ਇੱਧਰ ਵੀ ਕਰਦੇ, ਇੱਧਰ ਵੀ ਕਰਦਾ ਕਰਿਓ।
ਵੀ ਐਡੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਬਾਕੀ ਉਹਨਾਂ ਨੇ ਕਿਹਾ ਵੀ ਹੁਣ ਦਵਾਈ 24 ਤਰੀਕ ਤੱਕ ਖਾਣੀ ਆ, ਉਹਦੇ ਬਾਅਦ ਮੈਂ ਤੁਹਾਨੂੰ ਆਨਲਾਈਨ ਟੈਸਟ ਭੇਜ ਦੂੰਗਾ। ਡਾਕਟਰ ਸਾਡਾ ਬਹੁਤ ਵਧੀਆ ਜੀ, ਉਹ ਜਿਹਦੇ ਕੋਲ ਅਸੀਂ ਜਾਂਦੇ ਹਾਂ, ਵੀ ਤੁਹਾਨੂੰ ਆਉਣ ਦੀ ਲੋੜ ਨਹੀਂ। ਕਹਿੰਦਾ ਮੈਨੂੰ ਇੱਕ ਵਾਰ ਫੋਨ ਕਰ ਦਿਓ, ਮੈਂ WhatsApp ਪਰ ਤੁਹਾਨੂੰ ਟੈਸਟ ਲਿਖ ਦੂੰਗਾ, ਉੱਧਰ ਹੀ ਕਰਵਾ ਕੇ ਉਹਦੀਆਂ ਰਿਪੋਰਟਾਂ ਮੈਨੂੰ ਸੈਂਡ ਕਰ ਦਿਓ। ਕਹਿੰਦਾ ਵੀ ਮੈਂ ਤੁਹਾਨੂੰ ਰਿਪੋਰਟਾਂ ਦੇਖ ਕੇ ਦਵਾਈ ਲਿਖ ਦੂੰਗਾ ਇੱਥੇ ਤੇ, ਵੀ ਤੁਹਾਨੂੰ ਕੋਈ ਲੋੜ ਹੈਗੀ ਕੋਈ ਦਵਾਈ ਦੀ ਕਿ ਨਹੀਂ। ਬਾਕੀ ਨਿਆਣੇ ਜੀ ਤਿਆਰ ਹੋ ਰਹੇ ਸਕੂਲ ਨੂੰ, ਦੇਖ ਲਓ। ਰੀਤ ਸਭ ਤੋਂ ਪਹਿਲਾਂ ਤਿਆਰ ਹੋ ਜਾਂਦੀ ਹੈ, ਉਹ ਚੱਲਦੀ ਥੋੜ੍ਹੀ ਜਿਹੀ ਡੰਡੇ ਤੇ ਡਰਦੀ ਨਾ, ਇਹ ਡਰਦਾ ਨਹੀਂ ਹੈਗਾ।
ਅਮੀ
ਇਹ ਉਹਨੇ ਬਰਾਬਰ ਦਾ ਹੋ ਗਿਆ, ਉਹਨੂੰ ਕਹਿ ਨਹੀਂ ਸਕਦੇ ਕੁਛ।
ਨਹੀਂ, ਦਰਅਸਲ ਉਹ ਨਾ ਰੋਟੀ ਨਹੀਂ ਖਾਂਦੀ, ਉਹ ਆ ਟਾਈਮ ਰੋਟੀ ਨਹੀਂ ਖਾ ਕਹਿੰਦੀ, ਇਹਨੇ ਰੋਟੀ ਖਾਣੀ ਹੁੰਦੀ ਆ, ਪ੍ਰਸ਼ਾਦਾ ਚਾਹੇ ਰੋਟੀ ਪਰੌਂਠਾ।
ਹਾਂ, ਪ੍ਰਸਾਦਾ ਕਹੀਦਾ ਉਹਨਾਂ ਨਾਲ। ਪੜ੍ਹੇ ਪਏ ਨਾ ਆਪਾਂ ਸਤਕਾਰ
ਹੁਣੇ ਤਾਂ ਥੋੜੀ ਦੇਰ ਪਹਿਲਾਂ ਰਸੋਈ ਚ ਕਿਆ ਕਹਿੰਦੇ ਤੇ
ਅੰਨਪੜ
ਫੇਰ
ਫੇਰ ਸਾਨੂੰ ਤਾਂ ਪਤਾ ਹੀ ਨਹੀਂ।
ਜਦ ਤੂੰ ਰੋਟੀ ਅੰਨੇ ਇੱਕ ਮਿੰਟ, ਗਲਤ ਗੱਲ ਨਹੀਂ।
ਇਹ ਗਲਤ ਗੱਲ ਹੀ ਤੇਰੀ।
ਹੁਣ ਤੂੰ ਉੱਥੇ ਕਰਨ ਰੋਟੀ ਖਾ ਕੇ ਤੂੰ ਇੱਕ ਬੁਰਕੀ ਲੱਗੀ ਵੀ ਖਾਣ, ਅੰਨੇ ਪਾੜਦੀ ਤੂੰ ਹੋਰ ਕਿਆ ਕਰਦੀ ਤੀ ਉਹ?
ਲੈ ਲੈ ਬਸ ਕਰਿਆ ਕਰ।
ਹਾਂ, ਪ੍ਰਸ਼ਾਦਾ ਪਾਉਂਦੀ ਤੀ ਮੈਂ ਰੀਤ ਦਾ, ਦੀਦੀ ਝੂਠੇ ਬੋਲੀ ਜਾਂਦੇ ਆ।
ਹਾਂ ਬਸ ਹੋਈ ਆ,
ਮੈਨੂੰ ਮੈਂ ਨਹੀਂ ਦੇਖਿਆ ਵੀ ਐਵੇਂ ਕਹਿ ਦਵਾਂ ਮੈਂ ਇਹਦੇ ਹੱਥ 'ਚ ਮੈਂ ਪਰੌਂਠਾ ਜ਼ਰੂਰ ਦੇਖਿਆ। ਮੈਂ ਜਦੇ ਕਹਿ ਤਾ ਮੈਂ ਵੀ ਉੱਧਰ ਮਸ਼ੀਨ ਚੱਲਦੀ ਆ, ਉੱਧਰ ਮਧਾਣੀ ਚੱਲਦੀ ਆ। ਮਧਾਣੀ ਨੂੰ ਕਹਿੰਦੀ ਜੀ ਤੁਸੀਂ ਮੱਖਣੀ ਕੱਢਦੀ ਰੱਜ ਜੀ ਜੀ ਕਰ ਕਰਕੇ ਮੈਨੂੰ ਪਤਿਆ ਲਿਆ। ਹੁਣ ਮੱਖਣੀ ਤਾਂ ਮੈਂ ਕੱਢ ਦੂੰਗਾ, ਕੋਈ ਚੱਕਰ ਨਹੀਂ।
ਮੈਂ ਤਾਂ ਐ ਵੀ ਕਿਹਾ ਤਾ ਵੀ ਮੀਂਹ ਪੈਂਦਾ, ਮੇਰੇ ਨਾਲ ਕੱਪੜੇ ਕਢਾ ਦਿਓ।
ਉਹ ਇਹ ਤੁਸੀਂ ਦੋ ਜਣੀਆਂ, ਜੇ ਥਾਤੇ
ਕੰਮ ਬਹੁਤ
ਆਪਾਂ ਜਾਣਾ ਨਹੀਂ, ਜਾਣਾ ਹੀ ਟਾਈਮ ਨਾਲ, ਜੇ ਜਾਊਂਗੇ ਤਾਂ ਹੀ ਟਾਈਮ ਨਾਲ ਮੁੜੂੰਗਾ।
ਦੋ ਜਣੇ। ਹਾਂ,
ਕਿੱਥੇ ਜਾਣਾ ਹੈ?
ਦਵਾਈ ਲੈਣ
ਦਵਾਈ ਲੈਣ ਜਾਣਾ ਤੂੰ ਹੁਣ। ਤੂੰ ਹੁਣ ਆਇਆ
ਨਵਾਂ ਸ਼ਹਿਰ ਜਾਊਂਗਾ ਇੰਨੀ ਦੂਰ।
ਕਿਆ ਗੱਲ ਹੈ ਐਨੀ ਦੂਰ, ਐਨੀ ਅੱਗੇ ਤਾਂ ਤੂੰ ਦੂਰੇ ਦੇਖਦਾ ਹੈ।
ਨਹੀਂ ਜਾਣਾ ਨਹੀਂ ਉੱਥੇ, ਇਹਦਾ ਤੇਰਾ ਪੇਪਰ ਆ ਯਾਰ। ਦਰਅਸਲ ਮੈਂ ਦੱਸਦੀ, ਓਹੋ ਦਰਅਸਲ ਤੇਰਾ ਪੇਪਰ ਆ ਤੇ ਹਰ ਵਾਰ ਪੇਪਰ ਤੋਂ ਜੇ ਛੁੱਟੀ ਕਰਾਉਂਗੇ ਮੈਡਮ ਨੇ ਕਹਿਣਾ ਇਹ ਪਹਿਲਾਂ ਹੀ ਕਰਾ ਦਿੰਦੇ ਆ, ਵਿੱਚੋਂ ਹੀ ਲੈ ਜਾਂਦੇ ਆ ਪੇਪਰ ਕਰਾਉਂਦੇ ਕਰਾਉਂਦੇ।
ਲੈ ਮੈਨੂੰ ਇਹ ਦੱਸ ਵੀ ਅੱਗੇ ਤੂੰ ਦੂਰ ਦੇਖਦਾ ਵੀ ਇੰਨੀ ਦੂਰ ਜਾਂਦੇ ਆ। ਹਾਂ
ਹੁੰਦੀ ਤਾਂ ਤੈਨੂੰ 2 ਵਜੇ ਛੁੱਟੀ ਆ ਪੁੱਤ।
ਨਹੀਂ।
ਉਹ ਤਾਂ ਕੱਲ ਵੀ ਦੇ ਆਇਆ ਜਿਹੜਾ।
ਨਾਲ ਇੱਕ ਤੇਰਾ ਨੋਟ ਹੋਰ ਆਇਆ, ਕਹਿੰਦੇ ਜਿਹੜਾ ਤੇਰਾ ਅੰਗਰੇਜ਼ੀ ਯਾਰ ਪੰਜਾਬੀ ਯਾਰ ਮੈਥ ਦਾ ਪੇਪਰ ਆ, ਉਹ ਮੈਡਮ ਆਪਣੇ ਆਪ ਕਿਸੇ ਢੰਗ ਨਾਲ ਲੈਣਗੇ ਬਿਸ਼ਪ ਸਮਰੱਥ ਤੋਂ।
ਹਾਂ, ਉਹ ਤਾਂ ਲੈ ਵੀ ਲਿਆ ਕੱਦਾ,
ਲਿਖ ਕੇ ਤਾਂ ਕੱਲ ਆਇਆ ਨੋਟ,
ਉਹ ਤਾਂ ਕਰਤਾ।
ਕੱਲ ਕਰਿਆ
ਹਾਂ
ਕੱਲ ਦਾ ਤੇਰਾ ਸਾਇੰਸ ਦਾ ਪੇਪਰ ਤਾਂ
ਹਾਂ,
ਇਹ ਸਾਰੇ ਇਕੱਠੇ ਹੀ ਕਰਿਆ ਹੁੰਦਾ ਜੀ। ਆਹੀ ਇਹਦੇ
ਮੈਥ ਵਾਲਾ
ਉਹ ਜਿਵੇਂ ਮੈਡਮ
ਆਹੀ ਭੈੜ ਹੈ ਦੀ।
ਪਹਿਲਾਂ ਮੇਰਾ ਮੈਥ ਵਾਲਾ ਹੋ ਗਿਆ, ਇੰਗਲਿਸ਼ ਵਾਲਾ ਹੋ ਗਿਆ,
ਕਹੂਗੀ ਉਵੇਂ ਕਰਨਾ, ਕਿਆ ਪਤਾ ਹੁਣ ਉਹ ਅੱਗੇ ਪਿੱਛੇ ਹੋ ਸਕਦਾ।
ਹੈਂ
ਮੈਥ ਵਾਲਾ ਹੋ ਗਿਆ, ਇੰਗਲਿਸ਼ ਵਾਲਾ ਹੋ ਗਿਆ, ਪੰਜਾਬੀ ਵਾਲਾ ਰਹਿ ਗਿਆ।
ਉਹ ਆਹ ਹੱਥ ਚੱਕ ਆਪਣਾ
ਹਾਂ,
ਜਿਹੜਾ ਪੰਜਾਬੀ ਵਾਲਾ ਤਾਂ ਮੈਡਮ ਨੇ ਕਰਾਤਾ ਹੈ।
ਹੁਣ ਮੇਰੀ ਗੱਲ ਸੁਣ, ਹੁਣ ਤੂੰ ਮੇਰੇ ਬਰਾਬਰ ਦਾ ਹੋ ਗਿਆ ਨਾ, ਮੇਰੀ ਜੁੱਤੀ ਤੇਰੇ ਆਉਂਦੀ ਨਾ, ਲੈ ਮੇਰੀਆਂ ਚੱਪਲਾਂ ਪਾ ਕੇ ਬਾਥਰੂਮ ਜਾਂਦਾ ਨਾ,
ਨਾ। ਨਾ।
ਜਾਂਦਾ, ਉਹ ਤਾਂ ਹਰੇਕ ਦੀ ਪਾ ਲੈਂਦਾ।
ਜਾਂਦਾ ਨਾ, ਮੇਰੇ ਵਾਲੀ ਟੀ-ਸ਼ਰਟ ਵੀ ਪਾ ਲੈਂਦਾ ਕੀ ਪਰ ਤੂੰ ਨਾ।
ਨਾ।
ਜਦ ਕਹਿੰਦੇ ਨੇ ਮੁੰਡਾ ਬੱਚਾ ਆਪਣਾ ਬਰਾਬਰ ਦਾ ਹੋ ਜਾਵੇ ਤਾਂ ਉਹ ਯਾਰ ਦੋਸਤ ਬਣ ਜਾਂਦਾ ਹੁੰਦਾ, ਠੀਕ ਹੈ ਨਾ? ਹੁਣ ਤੂੰ ਹੈਗਾ ਮੇਰਾ ਯਾਰ ਦੋਸਤ। ਸਕੂਲ ਦੇ ਵਿੱਚ ਜਿਹੜਾ ਵੀ ਤੈਨੂੰ ਸਕੂਲ 'ਚ ਕੰਮ ਮਿਲਦਾ ਤਾਂ ਮੇਰੇ ਨਾਲ ਸ਼ੇਅਰ ਕਰਨਾ ਆ ਕੇ, ਠੀਕ ਹੈ ਨਾ?
ਠੀਕ ਹੈ। ਓਕੇ।
ਜੇ ਕੋਈ ਮੁੰਡਾ ਤੈਨੂੰ ਕੋਈ ਗਲਤ ਬੋਲਦਾ ਤਾਂ ਮੈਨੂੰ ਦੱਸਣਾ। ਜੇ ਤੂੰ ਕਿਸੇ ਕੁੜੀ ਨੂੰ ਗਲਤ ਬੋਲਦਾ ਤਾਂ ਵੀ ਤਾਂ ਦੱਸਣਾ ਆ ਕੇ ਮੈਨੂੰ ਵੀ ਡੈਡੀ ਮੇਰੇ ਤੇ ਆਹ ਗਲਤੀ ਹੋ ਗਈ, ਤਾਂ ਠੀਕ ਹੈ। ਜੇ ਲੋਕਾਂ ਤੇ ਕੁੱਟਣ ਤੇ ਪਹਿਲਾਂ ਮੈਂ ਕੁੱਟ ਤੇ ਕਰਨਾ ਤੈਨੂੰ, ਠੀਕ ਹੈ ਨਾ?
ਲੈ ਖੜ ਜਾ, ਸੁਣਦੇ ਨਹੀਂ। ਕਰਨ ਇੱਕ ਗੱਲ ਡੈਡੀ ਗਲਤ ਕਹਿ ਗਿਆ, ਪੜ੍ਹਾਈ ਬਾਰੇ ਡੈਡੀ ਨੂੰ ਨਹੀਂ ਦੱਸਣਾ, ਕਿਉਂਕਿ ਡੈਡੀ ਵੀ ਫਰਲੋ ਮਾਰ ਦਿੰਦਾ ਤਾਂ ਪੜ੍ਹਨ ਲੱਗਿਆ।
ਹਾਂ ਨਾ ਫੜ ਲਓ, ਉਹ ਸਕੂਲ ਤੇ ਫੜ ਲਓ ਨਹੀਂ ਮਾਰੀ ਕਦੇ ਵੀ ਮੈਂ ਸਕੂਲ ਤਾਂ ਹੁਣ
ਪੜ੍ਹਾਈ ਬਾਰੇ ਤੂੰ ਪਾਪਾ ਨੇ ਮੈਨੂੰ ਦੱਸੀ ਆ ਕੰਮ ਤੇ ਸਕੂਲ ਦਾ ਕਰਿਆ ਹੀ ਨਹੀਂ।
ਗੁਰਸ਼ਕਤੀ ਵਾਲੀ ਗੱਲ ਕਰਤੀ।
ਸਕੂਲ ਦੀ ਫੜ ਲਓ ਤਾਂ ਫਿਰ ਨਾਲ ਬਲਜਿੰਦਰ ਜਾਂਦੀ, ਤੁਸੀਂ ਇਕੱਠੇ ਤਾਂ ਪੜ੍ਹੇ ਜੇ ਪਹੁੰਚਣਾ ਪੈਂਦਾ ਤਾਂ ਮਜਬੂਰ ਲੈ ਲਓ, ਪਿੱਛੇ ਹੀ ਰਹਿ ਜਾਂਦਾ, ਲੈ ਲਓ।
ਆ ਬੱਸ ਕਰ, ਬੱਸ ਕਰ। ਗਾਲਾਂ ਕੱਢਦੀ ਤੀ ਬਲਜਿੰਦਰ ਰੋਜ਼ ਆ ਕੇ, ਕਹਿੰਦੀ ਪਿੱਛੇ ਹੀ ਰਹਿ ਜਾਂਦਾ। ਉਹ ਮੂਹਰੇ ਲੰਘ ਜਾਂਦੇ ਤੇ ਸਾਈਕਲ ਚਲਾ ਕੇ ਆਪ ਕਹਿੰਦੀ ਟਿੱਚ ਟਿੱਚ ਪਿੱਛੇ ਹੀ ਆ ਜਾਂਦਾ ਜਿੱਲਣ।
ਪਹੁੰਚਦਾ ਤਾਂ ਹੈਗਾ ਤਾਂ ਮੈਂ ਸਕੂਲ 'ਚ
ਟਿਚਕ।
ਲਾ। ਮੈਂ ਹੁਣ ਜਾ ਬਲਜਿੰਦਰ ਨੂੰ ਫੋਨ ਮਿਲਾ ਲੈਣਾ ਮੈਂ
ਆ ਮੈਨੂੰ ਪਤਾ, ਬੱਸ ਕਰ ਵਿੱਕੀ, ਮੈਂ ਉਰੀ ਹੋਤੀ, ਮੈਨੂੰ ਪਤਾ ਤੇਰਾ।
ਬਸ।
ਚੱਲ ਵਿੱਕੀ ਘੁੰਮ ਜਾ ਨਾ ਕਰ, ਘੁੰਮ ਜਾ।
ਮੈਂ ਹੁਣ ਜਿਹੜੀ ਗੱਲ ਕਹੀ ਤੈਨੂੰ ਸਮਝ ਗਈ?
ਵਧੀਆ ਲੱਗਦਾ ਵਾ।
ਦਿਮਾਗ 'ਚ ਪਾ ਲਾ ਇਹ ਗੱਲਾਂ।
ਠੀਕ ਹੈ।
ਜੇ ਮੈਨੂੰ ਕਿਸੇ ਤੇ ਪਤਾ ਲੱਗਿਆ ਵੀ ਕਰਨਾ ਗਲਤੀਆਂ ਕਰਦਾ ਏ, ਪਰ ਜਿਹਨੇ ਦੱਸਿਆ ਉਹਦੇ ਸਾਹਮਣੇ ਤੇਰੀ ਸਰਵਿਸ ਆ, ਠੀਕ ਹੈ ਨਾ?
ਠੀਕ ਹੈ। ਠੀਕ ਹੈ। ਠੀਕ ਹੈ।
ਇਹ ਗੱਲ ਸਹੀ ਆ।
ਹਾਂ
ਕੋਈ ਤੇਰੇ ਮਨ ਚ ਗੱਲ ਆ, ਉਹ ਦੱਸ ਦੇ, ਦੱਸ ਦੇ।
ਹੁਣ ਦੱਸ ਦੇ।
ਨਹੀਂ ਹੈਗੀ ਕੁਛ ਵੀ।
ਆ ਨਾ ਯਾਰ।
ਇਹਦਾ ਇੱਕ ਗੱਲ ਹੈ, ਜਦ ਇਹ ਗਲਤੀ ਕਰ ਦਿੰਦਾ ਨਾ ਮੂੰਹ ਮੁੜ ਜਾਂਦਾ।
ਹਾਂ।
ਵੈਸੇ ਤਾਂ ਇਹਦੀ ਕੋਈ ਗਲਤੀ ਹੁੰਦੀ ਨਹੀਂ ਛੇਤੀ ਛੇਤੀ।
ਨਾ ਨਾ, ਹੁਣ ਇਹਦਾ ਮੂੰਹ ਉੜਿਆ ਜਿਹਾ ਲੱਗਦਾ ਮੈਨੂੰ।
ਨਹੀਂ, ਉਹ ਦੇਖਦਾ ਆਪਣੇ ਡੈਡੀ ਨੂੰ, ਡੈਡੀ ਮੇਰਾ ਯਾਰ ਦੋਸਤ ਕਾਤੇ ਬਣਿਆ ਨਹੀਂ।
ਉਧਰ ਨੂੰ ਘੁੰਮ ਜਾ, ਚੱਲ ਸਿਰ ਵਾਲਾ ਟਾਈਮ ਵੀ ਹੁੰਦਾ ਸਕੂਲ ਦਾ ਇਹ।
ਇਹ ਤਾਂ ਨਾ ਜਿਹੜੀ ਉਹਦੇ ਵਿੱਚ
ਵਧੀਆ ਲੱਗਦਾ।
ਹਾਂ
ਮੈਂ ਵਧੀਆ ਲੱਗਦਾ।
ਨਹੀਂ ਹੁੰਦੀ ਆ ਫਿਲਮ ਦੇ ਵਿੱਚ, ਇੱਕ ਹੈ ਨਹੀਂ ਐ ਪੰਖਾ ਚੱਲਦੀ ਹੁੰਦੀ ਆ, ਕਿਹੜੀ ਐਕਟਰ ਨਹੀਂ ਆ,
ਹਾਂ,
ਪਤਾ ਨਹੀਂ ਕਿਉਂ।
ਮੇਰੇ ਵੀ ਨਹੀਂ ਯਾਦ ਹੈਗੀ,
ਪਤਾ ਨਹੀਂ ਤੂੰ ਕਿਹੜੀ ਫਿਲਮ
ਬਹੁਤ ਪੁਰਾਣੀ ਫਿਲਮ ਆ ਉਹ।
ਪੁਰਾਣੀ ਆ। ਘੁੰਮ ਜਾ ਪੁੱਤ।
ਹੋਣੀ ਆ ਕੋਈ, ਚੱਲ ਕੋਈ ਨਹੀਂ।
ਮਾਸੀ ਦੀ ਫਿਲਮ ਹੋਣੀ ਯਾਰ।
ਹਾਂ,
ਮਾਸੀ ਦੀ ਫਿਲਮ ਹੋਣੀ।
ਵੈਸੇ ਜਿਹੜੀਆਂ ਪੁਰਾਣੀਆਂ ਫਿਲਮਾਂ ਸੀ ਹੈ ਤਾਂ ਬਹੁਤ ਵਧੀਆ ਹੁੰਦੀਆਂ ਸੀ, ਐਵੇਂ ਤਾਂ ਨਹੀਂ ਤਾਂ ਹੈਗਾ ਵੀ ਉੱਧਰ ਉਹ ਦੇਖਾ ਇਹ ਆ ਲੈ, ਚੱਲ ਥੱਲੇ ਹੀ ਚੱਲਦਾ ਪਾਣੀ, ਸਰ ਗਿਆ, ਸਰ ਆ ਗਿਆ ਤੁਹਾਡਾ
ਟਾਪਾ ਭਰ ਕੇ ਹਟਿਆ। ਬਸ ਗੱਲ ਚਾਹੀਦੀ ਹੈ, ਕੋਈ ਗੱਲ ਗਿਰ ਨਾ ਜਾਵੇ, ਕੋਈ ਗੱਲ ਗਿਰ ਨਾ ਜਾਵੇ।
ਟਾਪਾ ਭਰ ਕੇ ਹਟਿਆ ਉੱਥੇ। ਤੂੰ ਆਪਣਾ ਕੰਮ ਕਰ ਲੈ, ਮੈਂ ਹੱਥ ਧੋ ਲਵਾਂ ਇੱਕ ਵਾਰ।
ਆ ਜਾਓ, ਮੈਂ ਦੇਖੋ ਪਹਿਲੇ ਹੀ ਟੁੱਟੀ ਛੱਡੀ ਹੋਈ ਹੈ।
ਧੋ ਦੇ ਹੱਥ। ਮਹਾਰਾਜ ਸੱਚਾ ਪਾਤਸ਼ਾਹ, ਬੰਦ ਕਰ ਦੋ ਜੀ ਇਹਨੂੰ, ਪਾਣੀ ਮੁੱਲ,
ਨਹੀਂ ਜੀ, ਮੈਂ ਕੱਪੜੇ ਕੇ ਚੱਲਦੀ ਹਾਂ।
ਪਾਣੀ ਮੁੱਲ ਵਿਕਦਾ।
ਨਾ ਨਾ, ਪਾਣੀ ਨਹੀਂ ਮੁੱਲ ਵਿਕਦਾ,
ਲਓ ਜੀ, ਵਾਹਿਗੁਰੂ ਸਤਨਾਮ।
ਪਾਣੀ ਤਾਂ ਰੱਬ ਬਹੁਤ ਬਰਸਾਉਂਦਾ ਅੱਜ।
ਪਾਣੀ ਨੇ ਤਾਂ ਭਾਈ ਇੱਕ ਨਹੀਂ ਬਰਸਣਾ ਕਿਤੇ। ਮਾਮੀ ਰਾਂ ਵਰਗੇ ਉੱਥੇ ਮੀਂਹ ਵੀ ਮੰਗਦੇ ਆ, ਉਹਨਾਂ ਨੇ ਮੱਕੀਆਂ ਮੁੱਕੀਆਂ, ਪਰ ਇਹੀ ਸਮੇਂ 'ਚ ਮਾਮੀ ਨੇ ਮੱਕੀਆਂ ਬੀਜਦੇ ਤੇ ਨਾ।
ਸਾਰਿਆਂ ਦੇ ਮੰਨਦਾ।
ਹੁਣ ਤਾਂ ਉੱਥੇ ਬਾਂਦਰ ਬਹੁਤ ਹੋ ਗਏ,
ਹੁਣ ਤਾਂ ਕੁਛ ਵਿਚਾਰਿਆਂ ਦਾ ਰਹਿੰਦਾ ਹੀ ਨਹੀਂ।
ਬਾਂਦਰ ਹੋ ਗਏ ਉੱਥੇ, ਉੱਤੇ ਹੋ ਗਏ ਸਾਲੇ ਲੰਗੂਰ ਹੋ ਗਏ। ਇਹਨਾਂ ਦੀ ਸਾਲੇ ਦੀ ਇੱਕ ਕਹਾਵਤ ਹੁੰਦੀ ਸੀ ਵੀ 100 ਬਾਂਦਰ ਆ ਜਿੱਥੇ, ਉੱਥੇ ਇੱਕ ਲੰਗੂਰ ਛੱਡ ਦੋ ਤਾਂ ਉਹ ਭੱਜ ਜਾਂਦੇ ਸਾਰੇ ਹੀ।
ਸਹੀ ਗੱਲ ਆ।
ਤੇ ਹੁਣ ਤਾਂ ਸਾਲੇ ਆਪਸ 'ਚ ਸਹੇਲੇ ਬਣ ਗਏ, ਉੱਥੇ ਕਸੌਲੀ ਸਹੇਲੀ ਬਣੇ ਪਿਆ, ਹੋਰ ਕਿਆ ਹੈ? ਜਾਂ ਇੱਕ ਦੋ
ਬਈ ਕਸੌਲ ਦੇ ਵਿੱਚ ਤਾਂ ਉੱਥੀ ਲੰਗੂਰ, ਉੱਥੀ ਬਾਂਦਰ ਐ ਥੱਪੜ ਮਾਰਦੇ ਆ ਚੀਜ਼ ਖਾਣ ਲੱਗੇ।
ਕਸੌਲੀ ਹੈ, ਕਸੌਲ ਹੋਰ ਹੈ, ਕਸੌਲੀ ਕੁਝ ਹੋਰ ਹੈ।
ਬਸ ਵੈਸੇ ਤਾਂ ਕਸੌਲ ਜਾਂ ਕਸੌਲੀ ਸਾਡਾ ਤਾਂ ਵਧੀਆ ਨਹੀਂ ਰਿਹਾ ਉਹ
ਨਹੀਂ, ਇੱਕ ਗੱਲ ਹੈਗਾ, ਉੱਥੇ ਵੈਦਰ ਦਾ ਫਰਕ ਹੈਗਾ ਤਾਂ ਨਾ, ਠੰਡ ਦਾ ਮੌਸਮ ਦਾ ਫਰਕ ਹੈਗਾ ਤਾਂ ਨਾ ਉੱਥੇ।
ਵੈਦਰ ਠੰਡਾ ਦਾ, ਪਰ ਬੰਦਾ ਤੁਰਦਾ ਤੁਰਦਾ ਹੀ ਥੱਕ ਜਾਂਦਾ।
ਬਸ ਆਹੀ ਤਾਂ ਉੱਥੇ ਜਿੱਥੇ ਤੋਰਨ ਵਾਸਤੇ ਤਾਂ ਸਾਨੂੰ ਉੱਥੇ ਲੈ ਕੇ ਗਿਆ ਤਾਂ ਵੀ ਚੱਲ ਹਲਕੀਆਂ ਜਿਹੀਆਂ ਹੋ ਜੂਗੀਆਂ ਥੋੜ੍ਹੀਆਂ ਜਿਹੀਆਂ।
ਇੱਕ ਦਿਨ ਚ ਬੰਦਾ ਹਲਕਾ ਨਹੀਂ ਹੁੰਦਾ ਹੁੰਦਾ।
ਵਾਹਿਗੁਰੂ ਸਤਨਾਮ। ਵੈਸੇ ਜਿੰਨੇ ਨਾ ਦੁੱਧ ਤਾਂ ਉਨੀ ਮੱਖਣੀ ਆਈ ਨਹੀਂ ਉੱਪਰ।
ਇਹਦੇ ਡੈਡੀ
ਇਹ ਗੈਂ ਦਾ ਦੁੱਧ ਗਾੜਾ ਕਰਨ ਵਾਸਤੇ ਕੋਈ ਪ੍ਰੋਜੈਕਟ ਕਰਨਾ ਪੈਣਾ,
ਤੈਨੂੰ ਆਏ ਨਹੀਂ ਗਲਤੀ ਕਿੱਥੇ ਦੋ ਲੈ, ਇਹ ਗੱਲ ਤੂੰ ਗਲਤ ਕਹਿ ਗਈ।
ਫੇਰ ਲੋਟ ਆਉਣਾ ਕੰਮ।
ਜੇ ਤੇਰੀ ਗਲਤੀ ਹੋ ਗਈ ਤਾਂ
ਚੱਲ ਆਏ ਤਾਂ ਹੈਗਾ ਵੀ ਹੁਣ ਚੱਲ ਲੱਸੀ ਪੀਣ ਨੂੰ ਮਿਲ ਜਾਂਦੀ ਰੋਜ਼।
ਗਲਤੀ ਹੋ ਗਈ ਤਾਂ ਹੀ ਹੋਈ ਤੇ ਗਲਤ ਤਾਂ ਨਹੀਂ।
ਵਾਹਿਗੁਰੂ। ਇਹਦਾ ਮੈਂ ਕਹਿੰਦਾ ਵੀ 150 ਗ੍ਰਾਮ ਮੱਖਣੀ ਮਸੋਂ ਹੋਣੀ ਹੈ। ਦਹੀਂ ਹੈਗਾ ਤਾਂ 3 ਕਿਲੋ ਤੇ 3 ਤੇ ਵੀ 4 ਕਿਲੋ ਹੋਣਾ ਮੈਂ ਕਹਿੰਦਾ ਇਹ।
ਜਿਹੜੀ ਫਰਿੱਜ ਉਹਦੇ ਪਰ ਗੱਡੀ ਪਰ ਕੈਲਸ਼ੀਅਮ ਪਾਈ ਆ, ਪਾ ਵੀ ਦੋ ਉਹਨੂੰ।
ਉਹ ਗੱਡੀ ਵਾਸਤੇ ਲਿਆਉਂਦੀ ਵੀ ਆ।
ਵਾਸਤੇ ਲਿਆਂਦੀ ਨੀ।
ਹਾਂ, ਉਹ ਗੱਡੀ ਕੈਲਸ਼ੀਅਮ ਪੀ ਕੇ ਚੱਲਦੀ, ਤੈਨੂੰ ਪਤਾ ਹੀ ਨਹੀਂ।
ਤੁਸੀਂ ਤਾਂ ਕਹਿੰਦੇ ਨਾਲੇ ਮੈਂ ਕਣਕ ਭੁੰਨ ਕੇ ਦੈੜਾ ਉਹ ਬਣਾਉਣਾ ਤਾਂ ਦਲੀਆ, ਉਹ ਵੀ ਨਹੀਂ ਬਣਾਏ।
ਮੰਨੂਗਾ ਪਤਾ ਦਲੀਆ ਕਿੱਕਣਾ ਬਣਨਾ।
ਕਣਕ ਭੁੰਨਣੀ ਦੀ ਕੜਾਹੀ ਤਾਂ ਭੱਠੀ ਪਈ ਆ ਮਗਰ ਤੁਹਾਡੇ,
ਭੁੰਨ ਲਾਂਗੇ ਵੀ, ਚੱਲ ਦੇਖ ਲੈਂਦਾ ਤੁਹਾਡਾ ਦਲੀਆ।
ਫਿਰ ਤਾਂ ਹੀ ਦਲੀਆ ਨਾਲ ਦੁੱਧ ਗਾੜਾ ਹੋ।
ਇਹ ਕਹਿੰਦੀ ਐ ਜੀ, ਕਹਿੰਦੇ ਕਣਕ ਭੁੰਨ ਕੇ।
ਬੀਬੀ ਕਹਿੰਦੀ ਆ ਮਾਣੇ ਮਾਜਰੇ, ਕਹਿੰਦੀ ਜੇ ਗੈਂ ਦਾ ਦੁੱਧ ਗਾੜਾ ਕਰਨਾ ਤਾਂ ਪਹਿਲਾਂ ਕਣਕ ਨੂੰ ਭੁੰਨ ਲਓ।
ਹਾਂ, ਅੱਛਾ,
ਜੇ ਕੱਚੀ ਕਣਕ ਦਾ ਦਲੀਆ ਪਿਆਉਂਗੇ ਤਾਂ ਢਿੱਡ 'ਚ ਫੁੱਲ ਜੂਗੀ।
ਹਾਂ,
ਹੁਣ ਫਿਰ ਕਣਕ ਨੂੰ ਭੁੰਨ ਕੇ ਫਿਰ ਉਹਨੂੰ ਭਿਓ ਦੋ, ਸਵੇਰੇ ਮਧਾਣੀ ਚਲਾ ਦੋ, ਉਹਨੂੰ ਪਿਲਾ ਦੋ,
ਅੱਛਾ,
ਹਾਂ, ਗਰਮੀ 'ਚ ਤਾਂ ਐਂ ਚੱਲਦਾ।
ਕਦ?
ਤਸੀਰ ਉਹਦੀ ਠੰਡੀ ਹੋ ਜਾਂਦੀ ਆ ਫਿਰ।
ਸਰਦੀਆਂ ਦੇ ਵਿੱਚ ਆਪਾਂ ਬਣਾ ਸਕਦੇ ਹਾਂ ਦਲੀਏ ਜੇ ਮੰਗਣਾ।
ਹਾਂ ਹਾਂ,
ਅੱਛਾ,
ਗਰਮੀ 'ਚ ਹੋ ਜਾਂਦਾ ਤਾਂ ਢਿੱਕਾ ਜਿਹਾ।
ਹੁਣ ਦੋ ਵਾਰ ਤਾਂ ਮੈਂ ਕਹਿ ਲਿਆ,
ਹੁਣ ਆਏ ਨਾ ਕਹਿ ਦੇਵੇ ਤੁਹਾਡੀ ਬੀਬੀ ਗਲਤ ਆ।
ਮੈਂ ਤੁਹਾਡੀ ਬੀਬੀ ਨੂੰ ਗਲਤ ਨਹੀਂ ਕਹਿਣਾ, ਮੈਂ ਆਪਣੀ ਮਾਂ ਨੂੰ ਕਾਹਤੇ ਗਲਤ ਕਹਾਂ?
ਹੋਰ ਤਾਂ ਇਹਨਾਂ ਦੀ ਵੀ ਮਾਂ ਹੈ।
ਮੈਂ ਇਹ ਗੱਲ ਨਹੀਂ ਕਹਿ ਸਕਦਾ। ਜੇ ਬੀਬੀ ਨੇ ਤੁਹਾਨੂੰ ਕੋਈ ਗੱਲ ਕਹਿਤੀ, ਉਹਦਾ ਅਸਰ ਵੀ ਕਰ ਲਈਦਾ ਹੁੰਦਾ।
ਫਿਰ ਕਰ ਲਿਆ ਹੁਣ ਤਾਂ ਹੀ ਤਾਂ ਤੇਰੇ ਮਗਰ ਪਈ ਵੀ
ਫਿਰ ਮੈਂ ਤਾਂ ਹੀ ਤਾਂ ਕਿਹਾ।
ਅਸਰ ਆ ਗੱਲਾਂ ਮਾਰਨ ਨੂੰ ਬੈਠਿਆ ਬਸ।
ਆ। ਲੈ ਦੇਖ ਲੈ ਸੰਦੀਪ।
ਹੁਣ ਬੀਬੀ ਨੇ ਜੀ ਜਿੱਦੀ ਗੈਸ ਹੋਈ ਆ, ਉਹ ਤੋਂ ਦੂਏ ਜਾਂ ਤੀਏ ਦਿਨ ਇਹ ਗੱਲ ਕਹਿਤੀ ਤੀ ਵੀ ਇਹ ਜੇ ਤੁਸੀਂ ਵੀ ਗੈਂ ਦਾ ਦੁੱਧ ਦੀ ਤੁਸੀਂ ਵੀ ਮੱਖਣੀ ਬਣਾਉਣੀ ਜਾਂ ਘੀ ਬਣਾਉਣਾ ਵੀ, ਤਾਂ ਤੁਸੀਂ ਭਾਈ ਦੁੱਧ ਗਾੜਾ ਕਰਨ ਵਾਸਤੇ ਕਣਕ ਨੂੰ ਭੁੰਨ ਕੇ ਉਹਦਾ ਦਲੀਆ ਬਣਾ ਕੇ ਡੰਗਰਾਂ ਨੂੰ, ਉਹਨੂੰ ਗਾਂ ਨੂੰ ਪਾ ਦਿਓ।
ਸੁਣੋ ਤੁਸੀਂ ਹੁਣ,
ਮਹੀਨਾ ਲੰਘ ਗਿਆ। ਜੇ ਹੁਣ ਗੱਲਾਂ 'ਚ ਭਾਈ ਕਣਕ ਦੇਈ ਜਾਣੀ, ਉਹਨੂੰ ਦੇਈ ਜਾਣਾ, ਦੈੜ ਬਣਾਤਾ ਜੀ, ਇਹ ਕਰਤਾ, ਉਹ ਕਰਤਾ, ਫੇਰ ਤਾਂ ਜਿੰਨਾ ਮਰਜ਼ੀ ਟਾਈਮ ਟਪਾ ਲਓ।
ਮੈਂ ਵੀ ਤਾਂ ਉਹੀ ਕਿਹਾ।
ਹੁਣ ਨੂੰ ਤਾਂ ਪਤੀਲਾ ਇੱਥੇ ਤੱਕ ਉਛਲਾ ਪਾਉਂਦਾ, ਮਧਾਣੀ ਉੱਪਰ ਨੂੰ ਚੱਕੀ ਵੀ ਹੁੰਦੀ ਨਾ ਮੱਖਣੀ ਨੇ।
ਹੋ ਗਈ ਗੱਲ, ਹੋ ਗਈ ਗੱਲ ਪੂਰੀ, ਹੋ ਗਈ ਗੱਲ ਪੂਰੀ, ਮੇਰੀ ਗੱਲ ਪੂਰੀ ਹੋਣ ਦੋ। ਅਸੀਂ ਤਾਂ ਹੈਗੇ ਅਨਪੜ੍ਹ, ਤੁਹਾਨੂੰ ਜਾਂ ਪਤਾ ਤਾਂ 2 ਦਿਨ ਪਹਿਲਾਂ ਬੀਬੀ ਨੇ ਗੱਲ ਕਰੀ ਸੀ, ਕਾਹਤੇ ਨੀ ਕਣਕ ਭੁੰਨੀ?
ਹਾਂ,
ਅਸੀਂ ਤਾਂ ਅਨਪੜ੍ਹ ਹਾਂ।
ਜਿਸਕਾ ਜਿਸਕਾ ਕੰਮ ਉਸੀ ਕੋ ਸਾਜੇ ਔਰ ਕੋਈ ਤੋਂ ਡੈਂਗਾ ਵਾਜੇ, ਠੀਕ
ਔਰ ਜਿਸਕਾ
ਇਹਦੇ ਵਿੱਚ
ਹੈ, ਇਹ ਕੰਮ ਤੁਹਾਡਾ ਇਹ।
ਕੰਮ ਉਸੀ ਕੋ ਸਾਜੇ। ਕਣਕ ਥੱਲੇ ਤੋਂ ਲਿਆ ਕੇ ਤੁਹਾਡਾ ਹੱਕ ਆ ਭੁੰਨਣ ਦਾ, ਡੰਗਰਾਂ ਨੂੰ।
ਦਲੀਆ ਪਾਉਣਾ ਤਾਂ ਤੁਹਾਡਾ ਸਾਡਾ ਨਹੀਂ ਹੈਗਾ।
ਦਲੀਆ ਤਾਂ ਮੈਂ ਪਿਆ ਲਿਆ ਥੱਲੇ ਤੇ ਤੂੰ ਛੱਡ ਯਾਰ।
ਉਹ ਬੈਠ ਤਾਂ।
ਇਹਨਾਂ ਨੂੰ ਮਾਂ ਕਹਿੰਦਾ ਜੀ, ਹਾਏ ਰੱਬਾ, ਜਨਾਨੀਆਂ ਨੂੰ ਨਹੀਂ ਕੋਈ ਵੀ ਜਿੱਤ
ਆਏ ਕਹਿੰਦਾ ਚੱਲਦੇ ਯਾਰ।
ਨਾ ਹੋਏ ਤਾਂ ਤੁਸੀਂ ਕਹਿੰਦੇ ਤੇ ਠੈਂਗਾ ਵਾ ਤੇ ਠੈਂਗਾ।
ਸਕਦਾ ਹੁੰਦਾ ਇਹਨਾਂ ਨੂੰ। ਇਹਨਾਂ ਨੂੰ ਕੋਈ ਨਹੀਂ ਜਿੱਤ ਸਕਦਾ ਜੀ ਜਨਾਨੀਆਂ ਨੂੰ।
ਜਿੱਤ ਸਕਦੇ ਆ।
ਹਾਂ ਹਾਂ, ਜਿੱਤ ਸਕਦਾ।
ਬੰਦੇ ਤਾਂ ਜਦੇ ਤਾਂ ਕਹਿੰਦੇ ਤੇ ਹੱਥ ਪੈਰ।
ਇਹ ਜਿੱਤ ਹਾਰ ਦਾ ਮਸਲਾ ਜਦੇ ਬਣ ਸਕਦਾ ਜੇ ਇਹਨਾਂ ਨੇ ਸੂਟ ਸੱਟ ਲੈਣਾ, ਫੇਰ ਹਾਰ ਜੂਗੀਆਂ ਇਹ। ਨਾ ਫੇਰ ਉਹ ਨਹੀਂ, ਉਹਦਾ ਮਤਲਬ ਹੀ ਨਹੀਂ ਕੋਈ।
ਘਰ ਆ ਕੇ ਜਿੱਤ ਜੂਗੀ ਆ,
ਘਰ ਆ ਕੇ ਜਿੱਤ ਜੂਗੀਆਂ, ਉਹ ਕੋਈ ਚੱਕਰ ਨਹੀਂ ਘਰ ਘੁਰ ਵਾਲਾ।
ਜਾਣ ਲੱਗੀਆਂ ਹਾਰ ਜੂਗੀ ਆ।
ਕਰਨ ਤੂੰ ਪੁੱਤ ਆਪਣਾ ਪਟਕਾ ਬੰਨ ਲੈ, ਨਾਲ ਐ ਕਰਕੇ ਗਲਾਸ ਲਿਆ ਦੇ, ਮੈਂ ਲੱਸੀ ਦਾ ਗਲਾਸ ਤਾਂ ਪੀ ਲਵਾਂ। ਮੱਖਣੀ ਅੱਜ ਬਹੁਤ ਘੱਟ ਆਈ ਹੈ ਜੀ ਤੁਹਾਡੀ, ਰਿਜ਼ਲਟ ਤੁਹਾਡਾ ਸਹੀ ਨਹੀਂ ਹੈਗਾ ਇਹ।
ਨਜ਼ਰ ਲੱਗ ਗਈ ਤੁਹਾਡੀ।
ਤੇਰੀ ਨਜ਼ਰ ਲੱਗੀ ਵਿੱਕੀ।
ਮੇਰੀ ਨਜ਼ਰ ਲੱਗ ਗਈ ਉੱਥੇ ਹੋਰ ਕੁਛ। ਰੋਜ਼ ਤਾਂ ਮੈਂ ਕੱਢਦਾ ਮੱਖਣੀ, ਕੱਲੇ ਕੱਲੇ ਨਹੀਂ ਕੱਢੀ ਕਿ ਕੱਲ ਮੈਂ ਉੱਥੇ ਨੂੰ ਗਿਆ ਹੋਇਆ ਤਾਂ ਕਰਕੇ
ਆ ਆ।
ਪਰਸੋਂ ਦਾ ਪਰਸੋਂ ਦਾ ਵੀ ਸਿਰ ਤੇ ਲੱਗੇ ਤੋਤੇ।
ਮੈਂ ਕਾਹਦੀ ਮੱਖਣੀ ਲਾਉਣੀ ਨਜ਼ਰ ਫਿਰ। ਹਾਂ, ਆਹ 3 ਦਿਨ ਦਾ ਕੀ ਆ ਇਹ?
ਸੰਦੀਪ, ਮੈਂ ਨਹੀਂ ਜਿੱਤ ਸਕਦੀ ਹੈਗੀ ਬਈ,
ਤੁਹਾਨੂੰ
ਤੇਰੇ ਕੋਈ ਜਿੱਤ ਸਕਦਾ।
ਮੈਂ ਨਹੀਂ ਜਿੱਤ ਸਕਦੀ ਇਹਦੇ ਨਾਲ ਬਈ।
ਇਹ ਪੁੱਪੂ ਆ ਗਿਆ ਆਪਣਾ।
ਓਏ ਮੇਰਾ ਪੂਪੂ, ਚਾਚੀ ਗੱਲ ਕਿਹਨੇ ਪਾਉਣੀ ਇੱਧਰ? ਹਾਂ, ਫੋਨ ਦੇਖਣਾ, ਪੜ੍ਹਾਈ ਲੱਗੀ ਵੀ ਕਰਨ।
ਫੋਨ ਦੇਖਦੇ ਆ। ਹਲੋ।
ਖੜ ਜਾ ਯਾਰ, ਇੱਕ ਮਿੰਟ ਰੱਖ ਦੇ ਯਾਰ।
ਤੇ ਆਏ ਆ ਮੈਂ ਫੋਨ ਚ ਜਿਹੜੀ ਤੂੰ ਦੇਖਦੀ ਐ।
ਮੱਖਣੀ ਪਾ ਲਓ ਥੋੜੀ ਜਿਹੀ ਚ ਪੀ ਲਿਓ।
ਹਾਂ, ਸ਼ੂ
ਨਹੀਂ ਪੁੱਤ, ਮੱਖਣੀ ਨਹੀਂ ਪੀਦੀ ਹੁੰਦੀ, ਇਹ ਸੁੱਚੀ ਹੈ, ਆਪਾਂ ਨੇ ਘੀ ਤਿਆਰ ਕਰਨਾ ਇਹਦਾ।
ਕਿਆ ਗੱਡੀ ਵਿੱਚ ਸੂਟ।
ਸਮਰਾਲੇ ਦੇ।
ਇਹ ਵੀ ਬਸ ਆਪਣੇ ਵਰਗੇ ਬਣਾ ਲਈ ਇਹਨਾਂ ਨੇ। ਉਹ ਰੀਤ ਫੋਨ ਲੱਗੀ ਵੀ ਚਲਾਉਣ ਜੀ, ਸਮਰਾਲੇ ਵਾਲੇ ਉਹ ਸੂਟ ਕੱਢੀ ਬੈਠੀ ਹੈ ਫੋਨ 'ਚ। ਉਹਨਾਂ ਵੀ ਦੇਖ, ਉਹ ਦਿਖਾਉਣ ਆਈ ਹੁਣ ਸੁੱਖੋ ਮੰਮਾ ਨੂੰ ਵਿਆਹ ਲੈਣਾ ਹੈ।
ਹੋਰ ਕਹਿੰਦੀ ਡੈਡੀ ਤਾਂ ਦਬਾਉਂਦਾ ਨਹੀਂ।
ਵਾਹਿਗੁਰੂ, ਉਹ ਤਾਂ ਬਿਨਾਂ ਕੱਪੜਿਆਂ ਦੇ ਫਿਰਦੀ ਹੈ। ਐਨੇ ਕੱਪੜੇ ਤਾਂ ਸਾਲਾ ਮੇਰੇ ਕੋਲ ਨਹੀਂ ਜਿੰਨੇ ਸਾਡੇ ਨਿਆਣਿਆਂ ਕੋਲ।
ਇਹ ਜੂਨ ਤੇਰੇ ਹਜੇ ਕੱਲੇ ਆਇਆ ਕੁੜਤਾ ਪਜਾਮਾ ਸਿਉਂ ਕੇ।
ਹਾਂ, ਉਹ ਸੁਣਾ ਦੇ, ਉਹ ਵੀ ਹੁਣ ਕੱਲੇ ਆਇਆ।
ਅੱਜ ਉਹੀ ਪਾ ਕੇ ਜਾਣਾ ਮੈਨੂੰ ਲੱਗਦਾ।
ਲਿਆਓ ਇਹ ਲੱਸੀ ਦਾ ਗਲਾਸ, ਇਹਨੂੰ ਫਰਿੱਜ 'ਚ ਰੱਖਿਆ ਜਾ।
ਆ ਚੱਕੋ ਬੜਾ।
ਹੁਣ ਤਾਂ ਤੁਸੀਂ ਕਹਿੰਦੇ ਮੈਂ ਤੱਤੀ ਕਰਨੀ ਆ।
ਕਿਆ ਤੱਤੀ ਕਰਨੀ ਤੇ ਕਰ ਲਿਓ ਹੁਣ, ਇਹ ਵੀ ਮੈਂ ਹੀ ਕਰਾਂ।
ਮੱਖਣੀ। ਨਾ ਕੜਾਹੀ 'ਚ ਤਾਂ ਹੀ ਪਾਈ ਸੀ ਤੁਸੀਂ।
ਮੈਂ ਪਾਈ ਤਾਂ ਤਾਂ ਹੀ ਦੀ ਕੜਾਹੀ 'ਚ, ਜਿਹੜੀ ਬਾਟੀ 'ਚ ਤੁਸੀਂ ਰੱਖੀ ਵੀ ਤੀ ਉਹਦੇ 'ਚ ਮੱਖਣੀ ਪੈਣੀ ਨਹੀਂ ਸੀ, ਮੈਂ ਤਾਂ ਪਾਈ ਤੀ ਇਹਦੇ 'ਚ।
ਫਿਰ ਕੌਲੇ ਲੈ ਲੈਣਾ ਤਾਂ ਬੜਾ।
ਕੌਲਾ ਲੈ ਲੈਣਾ ਤਾਂ ਉੱਥੇ। ਇਹ ਤਾਂ ਆਇਆ ਵੀ ਬਸ ਕੁਹਾੜਾ ਮਾਰਨ ਨੂੰ ਤਿਆਰ ਹੈ ਸਿਰ ਤੇ।
ਅੱਜ ਸਾਡੇ ਪੁੱਪੇ ਨੇ ਜਾਣਾ ਸਕੂਲ।
ਵਾਹਿਗੁਰੂ।
ਹਾਂ ਦੀ ਲੱਡੀ ਬੜੀ ਨੇ। ਆ ਆ ਆ ਆ, ਸਤਿ ਸ੍ਰੀ ਅਕਾਲ ਜੀ।
ਯਾਰ ਸੰਦੀਪ, ਤੇਰਾ ਸੱਚੀ ਅੜੀਏ ਫੋਨ ਖਰਾਬ ਹੋ ਗਿਆ।
ਅੜੀਆ ਫੋਨ ਲੈ ਦੇ।
ਜੇ ਜੇ ਮੇਰੇ ਕੋਲ ਪੈਸੇ ਹੁੰਦੇ ਨਾ, ਮੈਂ ਤਾਂ ਤੈਨੂੰ ਹੁਣੇ ਫੋਨ ਲੈ ਦਿੰਦੀ।
ਸੁਪਨੇ।
ਕਾਹਦਾ ਲੈਣ ਦੇ, ਆਪਣੇ ਫੋਨ ਦੀ
ਮੰਮੀ, ਮੰਮੀ,
ਬੱਬੇ,
ਸਕਰੀਨ ਪਵਾ ਲਾ।
ਮੰਮੀ, ਦੁਬਾਰਾ ਤੇ ਗੱਲ ਕਰਿਓ।
ਇਹ ਮੇਰਾ ਪੁੱਤ ਲੱਸੀ ਪੀਊਗਾ, ਪੀ ਲੈਣਾ।
ਦੁਬਾਰਾ ਤੇ ਬੋਲੋ ਜਿਹੜੀ।
ਅੜੀਏ, ਮੇਰਾ ਫੋਨ ਹੋ ਗਿਆ ਖਰਾਬ।
ਹਾਂ।
ਹੂੰ
ਜੇ ਮੇਰੇ ਕੋਲ ਪੈਸੇ ਹੁੰਦੇ, ਮੈਂ ਹੁਣੇ ਤੈਨੂੰ ਫੋਨ ਲੈ ਦਿੰਦੀ।
ਹੂੰ
ਸੁਪਨੇ ਚ।
ਚੁੱਪ ਰੇ ਤੂੰ ਨਾ, ਸੱਚੀ ਉਹ ਇਹਦਾ ਫੋਨ ਸੱਚੀ ਉਹ ਖਰਾਬ ਹੋ ਗਿਆ।
ਕੱਲ ਇਹਨਾਂ ਨੇ ਖੁਦ ਦੇਖਿਆ, ਫੋਨ ਆਉਂਦਾ ਕਿਸੇ ਦਾ, ਆਵਾਜ਼ ਹੀ ਨਹੀਂ ਆਉਂਦੀ।
ਦੇਖ
ਆਵਾਜ਼ ਨਹੀਂ ਆਉਂਦੀ ਜਦ ਚੱਕਦੇ ਆ।
ਇੱਧਰ ਫੋਨ ਦਾ ਚਰਚਾ ਛਿੜੀ ਹੋਈ, ਇਹ ਵੀ ਕੱਪੜੇ ਛੱਡ ਕੇ ਉਰੇ ਨੂੰ ਆ ਗਈ ਵੀ ਮੇਰੇ ਕੋਲ ਤਾਂ ਬੈਂਕ ਬੈਲੈਂਸ ਬਹੁਤ ਤਕੜਾ ਵੀ ਹੁਣੇ ਮੈਂ ਹੁਣੇ ਮੰਗਾ ਦੇਣੇ ਮੈਂ ਤੁਹਾਨੂੰ ਫੋਨ।
ਉਹ ਮੈਂ ਕਿਹਾ ਕਿ ਨਾ, ਵੈਸੇ ਮੈਂ ਬਾਈ ਨੂੰ ਕਿਹਾ ਆ, ਬਾਈ ਕਹਿੰਦਾ ਕੋਈ ਨਾ ਲੈ ਕੇ ਦਊਂ।
ਫਿਰ ਜੀਰੀ ਵੱਡੇ ਤੇ ਲੈ ਹੋਣਾ ਥੋੜਾ, ਹੁਣ ਤੂੰ ਤਾਂ ਐ ਕਹਿੰਦੇ ਵੀ ਉਹ ਪਿੱਪਲ ਦੇ ਪੱਤਿਆਂ ਪਰ ਨੋਟੇ ਲਾ ਕੇ ਦੇ ਵੀ ਉੱਧਰ ਤੇ ਤੋੜ ਕੇ ਤੁਹਾਨੂੰ ਹੁਣੇ ਲਿਆ ਕੇ ਦੇ ਦੇਣਾ ਵੀ ਆ ਲਓ।
ਮੈਂ ਕਿਹੜਾ ਗਾਲੀ ਕਰੀ ਆ?
ਸਾਰਾ ਦੱਸ
ਮੈਂ ਕਿਹਾ ਆਪਾਂ ਐਂ ਕਰ ਲੈਂਦੇ, ਚੇਂਜ ਕਰ ਲੈਂਦੇ ਤੁਹਾਡੇ ਨਾਲ।
ਚੇਂਜ ਮਤਲਬ ਕਿੱਕਣਾ ਚ ਵੀਡੀਓ ਬਣਾ ਲਿਆ ਕਰੀ,
ਆ ਮੈਂ ਤੇ ਬਾਤੀ
ਸਾਰਾ ਵਿੱਕੀ ਓਏ,
ਬਣਾ ਲਿਆ ਕਰੀ। ਮੈਂ ਤਾਂ ਹੁਣ ਲੈ ਲਾ ਫੋਨ, ਜੇ ਮੈਂ
ਨਹੀਂ ਉਹ
ਵਿੱਕੀ ਓਏ,
ਇਹ ਤਾਂ ਹੈਲੋ ਹਾਈ ਕਰਨ ਵਾਸਤੇ ਰੱਖਣਾ ਫੋਨ ਰੱਖਿਆ ਵਾ
ਭਰਾਵਾ,
ਸਾਰਾ 10-15 ਹਜ਼ਾਰ ਦਾ ਫੋਨ ਆਉਂਦਾ, ਇਹਨੂੰ ਕਾਹਤੇ ਨਹੀਂ ਲੈ ਕੇ ਦਿੰਦੇ?
ਤਾਂ।
ਇਹ ਕਹਿ ਤਾਂ ਦਿੱਤਾ ਬਾਈ ਨੇ ਲੈ ਕੇ ਦੇ ਦੇਣਾ।
ਕਈ ਵਾਰ ਹੁਣ ਮੰਨ ਲਾ ਉਧਰ ਤੇ ਅਗਲਾ ਫੋਨ ਕਰ
ਵੈਸੇ ਆਪਣੇ ਗੱਦੇ ਕਾ ਧੋਣੇ ਆ? ਅੱਜ ਆਏ ਆ।
ਹਾਂ
ਤੇ ਐਮਰਜੈਂਸੀ ਦਾ ਹੋਵੇ ਗੱਲਬਾਤ।
ਆ ਕਿਆ ਕਰੀ ਜਾਂਦੇ ਆ? ਆ ਕਿਆ ਕਰੀ ਜਾਂਦੇ ਆ?
ਉਹ ਹੁਣ ਮੈਨੂੰ ਉਹ ਯਾਰ ਮੱਖਣੀ ਲੱਗੀ ਵੀ
ਹੈਂ
ਕਿਆ ਕਰਦਾ?
ਅਨਪੜ੍ਹ।
ਰੀਤਾ, ਇਹਨਾਂ ਨੂੰ ਅਕਲ ਉਕਲ ਦੇ ਦੇ। ਹਾਂ ਦੇਣੀ ਨਹੀਂ ਬੇਅਕਲੇ, ਠੀਕ ਆ।
ਹੱਥ ਲਵੇੜੇ ਵੱਜੇ ਜਦ
ਆਏ ਮੇਰਾ ਪਤਾ ਯਾਰ। ਹਾਂ ਦੇਣੀ ਨਹੀਂ ਅਕਲ ਇਹਨਾਂ ਨੂੰ।
ਤੁਹਾਡੇ ਨਾਲ ਲੜਾਈ ਹੈ ਇਹਦੀ।
ਕਿੱਕੜਾ ਹੱਥ ਲਵੇੜੇ ਮੱਖਣੀ ਨਾਲ
ਆ ਪੁੱਤ ਖੜਾ ਹੋ ਜਾ।
ਮੋਹ ਮੱਖਣੀ ਕੱਢ ਕੇ ਆਇਆ ਭਾਈ।
ਪੁੱਤ ਕਾਤੇ ਨੀ ਬੂਟ ਜਰਾਬਾਂ ਪਾਉਂਦਾ?
ਓਹੋ
ਪਾਲ ਪਾਲ ਪੁੱਤ,
ਮੈਂ ਸਿਰਫ ਸੈਂਡਲ ਪਾਉਣੇ ਆ, ਸੈਂਡਲ ਲਾਉਣੇ ਆ।
ਹਾਂ
ਪਾਲੀ ਪਾਲੀ ਚੰਦ ਤਾਂ ਇਹ ਵੀ ਟਾਈਮ ਨਹੀਂ ਤੂੰ ਦੇ।
ਹਾਂ ਉਰੀ ਬਹਿ ਜਾ। ਥੋੜੀ ਜਿਹੀ ਲੱਛੀ ਦਾ ਪੀ ਲੈ ਮੇਰਾ ਪੁੱਤ। ਹਾਂ
ਵਰਦੀ ਨਾਲ ਲਿਬੜੀ, ਪੈਂਟ ਲਿਬੜੀ ਵੀ ਗਈ।
ਕਿਹਦੀ ਉਹਦਾ ਜਦੋਂ ਪ੍ਰਸਾਦਾ ਖਾਣ ਲੱਗੇ ਨੇ ਸਬਜ਼ੀ ਸੁੱਟ ਲਈ ਉੱਪਰ। ਇੱਕ ਤਾਂ ਇਹਨਾਂ ਦੀ ਆਦਤ ਭੈੜੀ ਇਹੋ ਜਿਹੀ ਨਾ, ਉੱਧਰ ਲੈਪਟਾਪ ਲਾ ਲੈਂਦਾ, ਉੱਧਰ ਪ੍ਰਸਾਦਾ ਖਾਣਾ ਸ਼ੁਰੂ ਕਰ ਦਿੰਦਾ।
ਕਰਨਾ ਇਹਦੀ ਚਿੱਟੀ ਸ਼ਰਟ ਲੱਗੀ ਵਰਦੀ ਨੂੰ ਨਾ ਲਾ।
ਵੀ ਤੁਸੀਂ ਪ੍ਰਸਾਦੇ ਨੂੰ ਤਾਂ ਟਾਈਮ ਦੇ ਦਿਓ ਜੇ ਜ਼ਿਆਦਾ ਨਹੀਂ ਸਾਲਾ।
ਵੈਸੇ ਗਲਤ ਗੱਲ ਆ ਇਹ, ਨਾ ਬੰਦੇ ਨੂੰ ਫੋਨ ਦੇਖਣਾ ਚਾਹੀਦਾ ਪ੍ਰਸ਼ਾਦਾ ਖਾਣ ਸਮੇਂ, ਨਾ ਲੈਪਟਾਪ ਵਗੈਰਾ ਦੇਖਣਾ ਚਾਹੀਦਾ ਪ੍ਰਸ਼ਾਦਾ।
ਹਾਂ ਹਾਂ ਹਾਂ
ਨਾ ਮੈਚ ਦੇਖਣਾ ਚਾਹੀਦਾ।
ਪ੍ਰਸ਼ਾਦਾ ਤਾਂ ਮੈਂ ਉਹੀ ਕਹਿੰਦੀ ਆ, ਨਹੀਂ ਪ੍ਰਸ਼ਾਦਾ ਤਾਂ ਪ੍ਰਸ਼ਾਦੇ ਨੂੰ ਸਮਝੋ।
ਮੈਚ ਮੈਂ ਰੋਟੀ ਖਾਂਦਾ ਤਾਂ ਨਹੀਂ ਦੇਖਦਾ ਕਦੇ ਵੀ, ਜਾਂ ਮੈਂ ਦੱਸ ਦੋ ਵੀ ਪ੍ਰਸਾਦਾ ਛਕਦਾ ਵੀ ਮੈਨੂੰ ਮੈਨੂੰ
ਡੈਡੀ ਦੀ ਤਾਂ ਮੈਂ ਗੱਲ ਨਹੀਂ ਕਰੀ।
ਆਪਣਾ ਬੰਦੇ ਨੂੰ ਆਪੇ ਪਾਲਾ ਖਾਈ ਜਾਂਦਾ।
ਨਾ ਨਾ ਪਾਲਾ ਖਾਂਦਾ
ਤੇਰੀ ਤਾਂ ਗੱਲ ਨਹੀਂ ਕਰੀ, ਗੱਲ ਵੀ ਵੈਸੇ ਸਹੀ ਹੈ ਕਰਨ ਦੀ, ਤਾਂ ਗੱਲ ਨਹੀਂ ਕਰੀ।
ਉਰੇ ਨਹੀਂ ਲੱਗਣਾ, ਵੀਡੀਓ ਬਣਦੀ, ਅੰਦਰ ਜਾ ਕੇ ਦੇਖ ਲੈ। ਦੇਖ
ਬੰਦਾ ਨਾ ਪਤਾ ਕਿਆ ਜਾਂ ਕੋਈ ਮੈਂ ਹੁਣ ਤੁਹਾਨੂੰ ਮੰਨ ਕੇ ਚਲੋ ਮੈਂ ਚੁੱਭਵੀਂ ਗੱਲ ਕਰਾਂ ਤੁਹਾਡੀ, ਹੈਂ ਵੀ ਤੁਸੀਂ ਐਂ ਕਰਦੇ ਆ, ਹੈਂ ਤੁਸੀਂ ਸੁਣਾਉਣ ਲੱਗ ਜਾਓ ਕਹਾਂ ਕੋਈ ਚਰਨਜੀਤ ਦੀ ਗੱਲ ਆ, ਉਹ ਗੱਲ ਚਰਨਜੀਤ ਕੋ ਥੋੜਾ ਟੁਕਣੀ, ਤੁਸੀਂ ਮੈਨੂੰ ਜਵਾਬ ਦੇ ਰਹੇ ਆ ਉਹ ਗੱਲ ਦਾ,
ਇੱਕ ਮੁੰਡੇ ਮੈਂ ਦੇਖਿਆ ਨਾ ਵੀਡੀਓ ਐਸੀ
ਉਹ ਇਹਨੇ ਤੈਨੂੰ ਤਾਂ ਕਿਹਾ ਹੀ ਨਹੀਂ ਮੈਚ ਕਿੰਨੇ ਜਣੇ ਦੇਖਦੇ ਆ।
ਤਾਂ ਮੈਂ ਆਪਣੇ ਪਰੇ ਲਊਂਗਾ। ਨਹੀਂ ਉਹ ਹੈ ਉਹ ਗੱਲੇ ਨਹੀਂ,
ਮੈਂ ਹਾਂ
ਤੁਹਾਡੀ ਗੱਲ ਨਹੀਂ ਕਰੀ ਮੈਂ।
ਗੱਲੇ ਨਹੀਂ, ਮੈਂ ਜਿਹੜੀ ਗੱਲ ਕਰਦਾ ਉਹਦਾ ਲੌਜੀਕ ਦੇਖੋ ਵੀ ਗੱਲ ਮੈਂ ਕਿੱਥੇ ਕਰਦਾ।
ਨਹੀਂ ਨਹੀਂ,
ਮੈਂ ਇਹਨੂੰ ਟੋਕਦਾ ਵੀ ਤੂੰ ਭਾਈ ਰੋਟੀ ਖਾਂਦੇ ਨੇ ਤਾਂ ਲੈਪਟਾਪ ਨਹੀਂ ਦੇਖਣਾ, ਇਹ ਕਹਿੰਦਾ ਮੈਚ ਦੇਖਦੇ ਆ। ਫਿਰ ਉਹ ਗੱਲ ਦਾ ਜਵਾਬ ਤਾਂ ਮੈਨੂੰ ਦੇ ਰਿਹਾ, ਨਾ ਕਿ ਕਿਸੇ ਹੋਰ ਨੂੰ ਦੇ ਰਿਹਾ ਹੈ।
ਇਹਦਾ ਮਤਲਬ ਇਹ ਵੀ ਮੈਚ ਦੇਖਦਾ ਰੋਟੀ ਖਾਂਦਾ।
ਮੈਂ ਉਹਦਾ ਜਵਾਬ ਦਿੱਤਾ, ਮੈਂ ਵੀ ਤਾਂ ਉਹਦਾ ਜਵਾਬ ਦੇਣਾ ਚਾਹ ਰਿਹਾ।
ਉਹ ਤੇਰਾ ਨਵਾਂ ਪਟਕਾ ਕਿੱਥੇ ਆ? ਪਤਾ ਨਹੀਂ ਆ ਪੁਰਾਣਾ ਹੈ।
ਨਵਾਂ ਹੀ ਆਹ ਨਵਾਂ ਹੈ, ਦੂਏ ਪਾਸੇ ਨੂੰ ਬੰਨ ਲਿਆ, ਦੇਖ ਲੈ ਕੁੱਤੇ ਨੇ।
ਦੇਖੀ ਆ ਮੂਹਰੇ ਤੇ ਦੇਖੀ ਜਲੂਸ ਬੰਨ ਦੁਬਾਰਾ ਖੋਲ ਕੇ
ਨਵਾਂ ਇਹ, ਪੁਰਾਣਾ ਤਾਂ ਹੋਊਗਾ।
ਦੁਬਾਰਾ ਬੰਨ੍ਹ ਨੂੰ ਖੋਲ ਕੇ।
ਬੰਨੂ
ਆ ਦੇਖ, ਆ ਬੁੱਚ ਮੂਹਰੇ ਪੱਟੀ ਆਉਣੀ ਆ ਪੁੱਤ, ਪਤਾ ਤਾਂ ਹੈ ਤੈਨੂੰ।
ਪੱਟੀ ਹੈ ਨੀਚੇ
ਹੈਗੀ ਆ ਪੱਟੀ,
ਹੈਗੀ ਆ, ਨਵਾਂ ਲੈ ਕੇ ਆਈ ਆ ਮੈਂ ਹੁਣ।
ਜਿਹੜਾ ਮੈਂ ਕੱਲ ਬੰਨਿਆ ਤਾ ਉਹ।
ਨਵਾਂ ਇਹ। ਆ ਦੇਖ ਪੱਟੀ ਲੈ ਇੱਧਰ।
ਪਰਸੋਂ ਤਾਂ ਅੱਜ ਮੈਂ ਦੇਖਿਆ ਬਾਜ ਇੱਥੇ ਰੁਲਦਾ ਫਿਰਦਾ ਤਾਂ ਹੁਣ ਚਮਚਾ ਚੱਕੀ ਫਿਰਦਾ।
ਚੱਲ ਜਾਊਗਾ ਬਾਅਦ ਚ
ਜਾ ਮੇਰੇ ਪੁੱਤ ਨੂੰ ਠੀਕ ਕਰ, 8 ਮਿੰਟ ਰਹਿ ਗਏ ਸਕੂਲ ਦੇ।
ਇਹਦੇ ਨਾਲ ਪਤਾ ਕਿਆ ਹੈ? ਇੱਕ ਟੈਨਸ਼ਨ ਆ ਜਿਹੜੀ ਟੈਨਸ਼ਨ ਖਤਮ ਕਰਨੀ ਨਾ, ਮੈਂ ਇੱਕ ਉਹਦੀ ਵੀ ਫੇਸਬੁੱਕ ਪਰ ਬੰਦੇ ਦੀ ਵੀਡੀਓ ਸੁਣੀ, ਕਹਿੰਦਾ ਬੱਚੇ ਨੂੰ ਕਿਵੇਂ ਕਾਬਲ ਬਣਾਉਣਾ ਸੀ ਆਪਣੇ ਨੂੰ, ਠੀਕ ਹੈ ਨਾ?
ਅੰਦਰ ਆ ਕੇ
ਉਹ ਕਹਿੰਦਾ ਵੀ ਰਾਤ ਨੂੰ ਬੱਚੇ ਦਾ ਪਹਿਲਾਂ ਤਾਂ ਬੈਗ ਕਲੀਅਰ ਕਰਾ ਕੇ ਪਾਓ ਵੀ ਆਪਣੇ ਬੈਗ ਦੇ ਵਿੱਚ ਕਿਤਾਬਾਂ ਵਾ, ਕੱਲ੍ਹ ਨੂੰ ਕਿਹੜੇ ਕਿਹੜੇ ਸਬਜੈਕਟਾਂ ਦਾ ਤੇਰਾ ਉਹ ਆ ਪੀਰੀਅਡ ਆ, ਉਹ ਸਬਜੈਕਟਾਂ ਦੀਆਂ ਕਿਤਾਬਾਂ ਵਾ, ਜਿਹੜੇ ਨਹੀਂ ਹੈਗੇ ਉਹ ਬਾਹਰ ਕਢਾ ਦਿਓ।
ਹੂੰ
ਉਹ ਤੋਂ ਬਾਅਦ ਉਹਦੀ ਵਰਦੀ ਰਖਾਓ ਵੀ ਆਹ ਤੇਰੀ ਵਰਦੀ ਪਈ ਹੈ, ਸਵੇਰੇ ਉੱਠ ਕੇ ਤੈਂ ਚੀਜ਼ ਨਹੀਂ ਲੱਭਣੀ ਚਾਹੇ ਵੀ ਮੰਮੀ ਟਾਈ ਕਿੱਥੇ ਪਈ ਹੈ, ਮੇਰੀਆਂ ਜਰਾਬਾਂ ਕਿੱਥੇ, ਬੂਟ ਕਿੱਥੇ, ਸਾਰੀ ਵਰਦੀ ਉਹਦੀ ਇੱਕ ਜਗ੍ਹਾ ਹੋਣੀ ਚਾਹੀਦੀ ਹੈ। ਆਪਣਾ ਉਹਨੂੰ ਠਾਲੋ, ਉਹ ਤੋਂ ਬਾਅਦ ਆਪਣਾ ਕੰਮ ਲਾਜੋ ਕਰਨ।
ਹੂੰ
ਬੱਚਾ ਆਪ ਤਿਆਰ ਹੋਵੇ, ਤਿਆਰ ਹੋ ਕੇ ਆਪਣੀ ਵਰਦੀ ਪਾ ਕੇ ਐਨ ਰੈਡੀ ਹੋ ਕੇ ਬਹਿ ਜਾਵੇ, ਪ੍ਰਸਾਦਾ ਦੋ, ਆਪਣਾ ਬੈਗ ਚੱਕ ਕੇ ਸਕੂਲ ਨੂੰ ਜਾਵੇ। ਇੱਥੇ ਤਾਂ ਸਵੇਰੇ ਉੱਠ ਕੇ ਮੰਮੀ ਮੇਰੀ ਪੈਂਟ ਨਹੀਂ ਮਿਲਦੀ, ਮੰਮੀ ਮੇਰੀ ਬਨੈਣ ਉਹ ਉੱਥੇ ਪਈ ਹੋਣੀ, ਧੋਤੀ ਦੀ ਗੱਲ ਆ ਉੱਥੇ ਪਈ ਹੋਣੀ ਆ, ਉਹ ਜਰਾਬਾਂ ਉੱਧਰ ਪਈਆਂ ਹੋਣੀਆਂ, ਰੁਮਾਲ ਉੱਧਰ ਪਿਆ ਹੋਣਾ।
ਦੇਖੀ ਕਿਆ ਕਰਦਾ ਸੰਦੀਪ, ਅਗਲਾ ਗਾਏ ਚੌ ਕੇ ਆਉਂਦਾ ਹੈ।
ਉਹ ਤਾਂ ਹੁਣ ਕਰਨ ਸੋਝੀ ਵਾਲਾ ਹੋ ਗਿਆ। ਰੀਤ ਦਾ ਮੰਨਿਆ, ਕਰਨ ਵੀ ਨੂੰ ਵੀ ਚਾਹੀਦਾ ਵੀ ਮੈਂ ਆਪਣੀ ਚੀਜ਼ ਪੂਰੀ ਕਰਾਂ।
ਹਾਂ
ਕਰਨ ਕਿਹਨੇ ਲਾਉਣਾ?
ਕਰਨ ਨੂੰ ਬਹੁਤੇ ਬਾਪ ਜਿਹੜੇ ਲਾਉਂਦੇ ਨੇ ਬਾਪ, ਹੁਣ ਤੇਰਾ ਯਾਰ ਆ ਉਹ ਆੜੀ ਆ।
ਚੱਲ ਫਿਰ ਅੱਜ ਤੇ ਅੱਜ ਤਾਂ ਫਿਰ ਯਾਰੀ ਦੋਸਤੀ ਦੇ ਵਿੱਚ ਥਪਰੇਸ਼ਨ ਵੀ ਹੋ ਕਰੀ ਹੁਣ ਥਪੜੇਸ਼ਨ। ਜਿਹੜਾ ਟਾਈਮ ਜਿਹੜਾ ਇੱਕ ਘੰਟਾ ਲੈਪਟਾਪ ਦੇਖਦੇ ਨਾ, ਉਹਦੇ ਵਿੱਚ ਤੇ 15 ਮਿੰਟ ਤੇਰੇ ਕੱਟ ਆਫ, 15 ਮਿੰਟ ਆਪਣਾ ਬੈਗ ਪੂਰਾ ਕਰਨਾ, ਆਪਣੀ ਵਰਦੀ ਪੂਰੀ ਕਰਕੇ ਰੱਖਣੀ, ਪਟਕਾ ਰੱਖਣਾ, ਉਹ ਤੋਂ ਬਾਅਦ ਫਿਰ ਆਪਣਾ ਲੈਪਟਾਪ ਦੇਖਣਾ।
ਫੇਰ ਨਹੀਂ ਉਹ ਯਾਰੂ ਦੋਸਤੀ, ਉਹ ਤਾਂ ਊਂ ਵੀ ਹੁੰਦੀ ਆ ਕਾ।
ਕੱਲ੍ਹ ਤੇ ਅੱਜ ਲੌਕ ਲਾ ਦੇਣਾ ਲੈਪਟਾਪ ਨੂੰ, ਮੈਂ ਤਾਂ ਹੀ ਖੋਲ੍ਹੇ ਕਰਨਾ, ਜਾ ਕੇ ਕਰੂੰਗਾ ਡੈਡੀ ਜੀ ਆਹ ਸਮਾਨ ਰੱਖਤਾ ਜੀ, ਮੈਂ ਨਾਲੇ ਜੀ ਕਹੇ ਕਰਨਾ, ਠੀਕ ਹੈ?
ਨਹੀਂ ਪਹਿਲਾਂ ਆਪਣੀ ਹੈ
ਕੱਲਾ ਡੈਡੀ ਨਹੀਂ ਕਹਿਣਾ, ਡੈਡੀ ਜੀ ਕਹਿਣਾ, ਠੀਕ ਹੈ ਨਾ?
ਯਾਰੀ ਦੋਸਤੀ ਦੀ ਪਹਿਲਾਂ ਗੱਲ ਆਉਂਦੀ ਸੀ। ਇਹ ਪਤਾ ਮੈਨੂੰ ਕਿਆ ਕਹਿੰਦਾ, ਕਹਿੰਦਾ ਪਾਪਾ ਨੂੰ ਕਿਆ ਕਹਿੰਦਾ ਦੋਸਤ, ਕਹਿੰਦਾ ਪਾਪਾ ਨੇ ਤਾਂ ਥੱਪੜ ਪਰੇਡ ਫੇਰਦੇ ਕਰਨੀ ਆ। ਪਹਿਲਾਂ ਹੀ ਕਹਿੰਦਾ ਗੱਲ ਸੁਣ ਲੈ ਤੇ।
ਨਹੀਂ ਨਹੀਂ,
ਥੱਪੜ ਪਰੇਡ ਤੇ ਗਲਤੀ ਕਰੂੰਗਾ ਫਿਰ।
ਮੈਂ ਕਿਹਾ ਆਏ ਨਹੀਂ ਫੇਰਦੇ ਹੈਗੇ, ਪਹਿਲਾਂ ਵਿੱਕੀ ਨਾਲੋਂ ਪਹਿਲਾਂ ਤੇਰੀ ਗੱਲ ਸੁਣੂਗੇ ਉਹ ਸਾਰੀ, ਇਹੀ ਜਿਹੀ ਗੱਲ ਨਹੀਂ ਹੈਗੀ।
ਉਹ ਨਹੀਂ ਫੇਰਦੇ।
ਜੇ ਤੇ ਤੇਰੇ 'ਚ ਗਲਤੀ ਹੋਈ ਫੇਰ ਤੇਰੇ ਥੱਪੜ ਲੱਗੂਗਾ, ਨਹੀਂ ਨਹੀਂ ਲੱਗਦਾ।
ਹੂੰ ਹੂੰ
ਬਸ ਉਹੀ ਨਿਆਣੇ ਉਹ ਥੋੜਾ ਜਿਹਾ ਬੋਲਦੇ, ਥੋੜਾ ਜਿਹਾ ਕੋਏ ਕਿਆ ਕਹਿਣਾ।
ਹੁਣ ਤੁਸੀਂ 5 ਮਿੰਟ ਰਹਿ ਗਏ ਨਿਆਣਿਆਂ ਦੇ।
ਟਾਈਮ ਹੋ ਗਿਆ ਜੀ, ਟਾਈਮ ਹੋ ਗਿਆ ਜੀ। ਨਿਆਣਿਆਂ ਨੂੰ ਛੱਡਿਆ ਮੈਂ ਜੀ ਸਕੂਲ, ਛੱਡਿਆ ਮੈਂ ਜੀ, ਦੱਸ ਦਿਓ ਜੀ, ਦੇਖ
ਛੱਡਿਆ ਛੱਡਿਆ ਆਉਣਾ ਕਰ।
ਮਾਸੀ ਕਿਵੇਂ ਡਰ ਗਈ?
ਲਓ ਮੈਂ ਤਾਂ ਤੁਹਾਨੂੰ
ਇਹਨੂੰ ਆਏ ਕਹਿ ਵੀ ਛੱਡਿਆ, ਫਿਰ ਆ ਕੇ ਕੱਪੜੇ ਲੀੜੇ ਦੇ,
ਇਹ ਕੁਛ ਪਤਾ ਨਹੀਂ, ਸਵੇਰ ਦੇ ਮੇਰੇ ਗਿੱਚੀ 'ਚ ਦੋ ਛੱਡ ਤੇ।
ਜਾ ਮੈਂ ਜੀ, ਦੱਸ ਦਿਓ ਮੈਨੂੰ, ਦੱਸ ਦਿਓ ਜੀ, ਮੈਂ ਚੱਲ ਰਿਹਾ, ਮੈਂ ਜੀ ਚੱਲ ਜਾਣਾ, ਚੱਲ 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 ਮੈਂ ਜੀ।
ਆ ਕੇ ਕੱਪੜੇ ਲੀੜੇ,
ਜਾਇਓ ਜਾਇਓ ਜਾਇਓ।
ਆ ਕੇ ਕੱਪੜੇ ਲੀੜੇ ਧੋਣੇ ਆ ਜੀ।
ਚੱਲ ਯਾਰ ਦੋਸਤ ਚੱਲੀਏ ਫਿਰ, ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ।
ਨਾ ਮੈਂ ਧੋ ਲਏ, ਥੋੜੇ ਜਿਹੇ ਰਹਿ ਗਏ।
ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ।
ਆ ਬੋਤਲ ਆਪਣਾ ਫੋਨ ਮੈਂ।